ਸਾਣਾ ਜੱਬੇਵਾਲ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਮਕਦਮਾ ਨੰਬਰ 34 ਮਿਤੀ 17/4/24 ਅੰਡਰ ਸੈਕਸ਼ਨ 379 34 ਆਈਪੀਸੀ ਵਿੱਚ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹ ਮੋਟਰਸਾਈਕਲ ਬਰਾਮਦ ਕੀਤੇ ਅਤੇ ਇਸ ਤੋਂ ਇਲਾਵਾ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਤੇ ਉਹਨਾਂ ਕੋਲੋਂ ਦਰਾਨੇ ਪੋਸ਼ਕ ਦੇ ਚਾਰ ਹੋਰ ਮੋਟਰਸਾਈਕਲ ਬਰਾਮਦ ਕੀਤੇ ਕੁੱਲ 7 ਮੋਟਰਸਾਈਕਲ ਇਸਮ ਕਤਮਾ ਵਿੱਚ ਬਰਾਮਦ ਕੀਤੇ ਗਏ ਇਸ ਮਕਦਮਾ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਮਿਤੀ 16/4 ਨੂੰ ਬਜਰਾਵਰ ਪਿੰਡ ਵਿੱਚ ਸਤਿੰਦਰ ਸਰਤਾਜ ਦੀ ਨਾਈਟ ਸੀ ਉਸ ਦਿਨ ਤਿੰਨ ਮੋਟਰਸਾਈਕਲ ਉਥੋਂ ਚੋਰੀ ਹੋਏ ਜਸਪਾਲ ਸਿੰਘ ਪੁੱਤਰ ਜਸਵੀਰ ਸਿੰਘ ਦਾ ਜਸਪਾਲ ਸਿੰਘ ਪੁੱਤਰ ਦਵਿੰਦਰ ਸਿੰਘ ਦਾ ਅਤੇ ਕੁਲਵਿੰਦਰ ਸਿੰਘ ਪੁੱਤਰ ਜੀਤਰਾਮ ਦਾ ਜੀ ਇਹਨਾਂ ਦੀ ਕੰਪਲੇਂਟ ਤੇ ਐਸਬੀ ਬੁੱਧ ਸਿੰਘ ਵੱਲੋਂ ਐਫਆਈਆਰ ਦਰਜ ਕੀਤੀ ਗਈ ਸੀ ਅਤੇ ਐਫਆਈਆਰ ਦੌਰਾਨੀ ਤਫ਼ਤੀਸ਼ ਜਿਹੜਾ ਵਾ ਇਸ ਮੁਕੱਦਮੇ ਵਿੱਚ ਤਿੰਨ ਦੋਸ਼ੀ ਜਸਪਰੀ ਸਿੰਘ ਉਪਜਗਰੂਪ ਸਿੰਘ ਬਲਵੀਰ ਸਿੰਘ ਬੰਟੀ ਪੁੱਤਰ ਮਹਿੰਦਰ ਸਿੰਘ ਅਤੇ ਜੁਝਾਰ ਸਿੰਘ ਜਿੰਮੀ ਪੁੱਤਰ ਦਰਜੀਤ ਸਿੰਘ ਇਹਨਾਂ ਜਿਹਨੂੰ ਗ੍ਰਿਫਤਾਰ ਕੀਤਾ ਇਹਨਾਂ ਪਾਸੋਂ ਇਹ ਮਕਦਮਾ ਵਿੱਚ ਚੋਰੀ ਹੋਏ 3 ਮੋਟਰਸਾਈਕਲ ਅਤੇ ਇਸ ਤੋਂ ਇਲਾਵਾ 4 ਹੋਰ ਚੋਰੀ ਦੇ ਮੋਟਰਸਾਈਕਲ ਕੁੱਲ 7 ਮੋਟਰਸਾਈਕਲ ਗ੍ਰਾਹਣ ਕੀਤੇ ਗਏ ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਮਾਂਜੋਗ ਅਦਾਲਤ ਵਿੱਚ ਪੇਸ਼ ਕੀਤਾ ਅਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਵਾ ਜਿਨ੍ਹਾਂ ਪਾਸੋਂ ਹੋਰ ਤਰੀਕੀ ਨਾਲ ਕੋਸ਼ਿਸ਼ ਕੀਤੀ ਜਾਵੇਗੀ ਹੋ ਸਕਦਾ ਇਹਨਾਂ ਕੋਲ ਹੋਰ ਵੀ ਗ੍ਰਾਹਣ ਹੋਣ ਜਾਂ ਹੋਰ ਵੀ ਚੋਰੀਆਂ ਇਹਨਾਂ ਨੇ ਕੀਤੀਆਂ ਹੋਣ ਉਹ ਡਰੇ